ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਇਹ ਜਿਹੜਾ ਜੋ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਵੱਲੋਂ ਬਹੁਤ ਘਿਨਾਉਣਾ ਕੰਮ ਕੀਤਾ ਗਿਆ, ਉਸ ਦੇ ਰੋਸ ਵਜੋਂ ਅੱਜ ਭੋਗਪੁਰ ਵਾਸੀਆਂ ਨੇ ਇਸ ਜਿਹੜਾ ਕਾਂਡ ਕੀਤਾ ਉਹਨਾਂ ਨੇ, ਜਿਹੜਾ ਗ- ਗਲਤ ਗੰਦਾ ਕੰਮ ਕੀਤਾ ਉਹਨਾਂ ਨੇ, ਦੇਸ਼ ਵਾਸੀਆਂ ਦੇ ਮਨਾਂ ਦੇ ਵਿੱਚ ਬਹੁਤ ਵੱਡਾ ਰੋਸ ਆ। ਇਸ ਦੇ ਨਾਲ ਹਰ ਇਨਸਾਨ ਦੇ ਜਿਹੜੇ ਆ ਹਿਰਦਾ ਵਲੂੰਧਰੇ ਗਏ ਆ। ਬਹੁਤ ਭੈੜਾ ਇਹ ਕੰਮ ਕੀਤਾ ਉਹਨਾਂ ਨੇ। ਅੱਜ ਇਸ ਰੋਸ ਵਜੋਂ ਅੱਜ ਭੋਗਪੁਰ ਵਾਸੀਆਂ ਵੱਲੋਂ ਪਾਕਿਸਤਾਨ ਔਰ ਪਾਕਾ- ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਾ ਜੋ ਵੀ ਇਹ ਪੁਤਲਾ ਫੂਕਣ ਦਾ ਪ੍ਰੋਗਰਾਮ ਆ, ਉਹ ਪੁਤਲਾ ਫੂਕਿਆ ਜਾ ਰਿਹਾ ਹੈ। ਔਰ ਅਸੀਂ ਕੇਂਦਰ ਦੀ ਸਰਕਾਰ ਔਰ ਪ੍ਰਧਾਨ ਮੰਤਰੀ ਮੋਦੀ ਜੀ ਕੋਲ ਬੇਨਤੀ ਕਰਦੇ ਹਾਂ ਕਿ ਇਸ ਹਮਲੇ ਦਾ ਜੋ ਕਿ ਜਿਹੜਾ ਬਹੁਤ ਘਿਨਾਉਣਾ ਕੰਮ ਕੀਤਾ ਗਿਆ ਆ, ਇਸ ਦਾ ਮੂੰਹ ਤੋੜ ਜਵਾਬ ਦਿੱਤਾ ਜਾਵੇ ਪਾਕਿਸਤਾਨ ਨੂੰ ਕਿ ਤਾਂ ਕਿ ਦੁਬਾਰਾ ਉਹ ਕੋਈ ਇਹੋ ਜਿਹੀ ਹਰਕਤ ਕਰਨ ਦੀ ਜੁਰਅਤ ਨਾ ਕਰੇ। ਧੰਨਵਾਦ।
ਅਸੀਂ ਭੋਗਪੁਰ ਮਾਰਕੀਟ ਐਸੋਸੀਏਸ਼ਨ ਵੱਲੋਂ, ਪੂਰੇ ਭੋਗਪੁਰ ਵਾਸੀ ਇਲਾਕਿਆਂ ਵਾਸੀਆਂ ਵੱਲੋਂ ਕਸ਼- ਅ, ਪਾਕਿਸਤਾਨ ਦਾ ਵਿਰੋਧ ਕਰਦੇ ਹਾਂ ਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਾ ਅੱਜ ਜੋ ਪੁਤਲਾ ਫੂਕਣ ਜਾ ਰਹੇ ਹਾਂ ਤੇ ਪ੍ਰਧਾਨ ਮੰਤਰੀ ਕੋਲੋਂ, ਆਪਣੇ ਇੰਡੀਆ ਪ੍ਰਧਾਨ ਮੰਤਰੀ ਕੋਲੋਂ ਪੂਰਨ ਤੌਰ ਤੇ ਮੰਗ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਜਲਦ ਤੋਂ ਜਲਦ ਇਹਨਾਂ ਦੇ ਨਾਲ ਜੋ ਪਰਿਵਾਰਾਂ ਦੇ ਨਾਲ ਘਟਨਾ ਵਾਪਰੀ ਆ, ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਧੰਨਵਾਦ ਜੀ, ਧੰਨਵਾਦ। ਬਸ।
ਮਾਰੋ ਮਾਰੋ।
ਲਾਓ ਡੱਬੀ ਲਾਓ। ਪਹਿਲਾਂ ਪਹਿਲਾਂ ਪਾਕਿਸਤਾਨ ਦਾ ਝੰਡਾ ਫੂਕੋ। ਆ ਲਓ। ਨਹੀਂ ਨਹੀਂ, ਇਹ ਤਾਂ ਕੱਲਾ ਫੂਕੋ। ਕੀ ਕਹਿਣਾ ਚਾਹੁੰਦੇ ਪ੍ਰਧਾਨ ਸਾਹਿਬ? ਕੀ ਕਹਿਣਾ ਚਾਹੁੰਦੇ ਜੀ?
ਪਹਿਲਗਾਮ ਵਿੱਚ ਜੋ ਵੀ ਇਹ ਕੰਮ ਹੋਇਆ ਆ ਅੱਤਵਾਦ ਦੇ ਖਿਲਾਫ਼, ਉਹ ਬਹੁਤ ਮਾੜਾ ਹੋਇਆ। ਇਹਦੇ ਸਾਡੇ ਹਿੰਦੂ ਸਮਾਜ ਵਿੱਚ ਇਹਦਾ ਬਹੁਤ ਦੁੱਖ ਆ। ਸਾਡੇ ਪ੍ਰਧਾਨ ਮੰਤਰੀ ਇਹਦੇ ਵਾਸਤੇ ਕੁਛ ਨਾ ਕੋਈ ਐਸਾ ਕਰਨ ਵੀ ਉਹਨਾਂ ਨੂੰ ਅਕਲ ਆਉਣੀ ਚਾਹੀਦੀ ਹੈ ਜਿਹੜਾ ਮੁਸਲਮਾਨਾਂ ਨੇ ਇਹ ਕੰਮ ਕੀਤਾ।
ਹੋਰ ਕੀ ਹੋਰ ਕੀ ਕਹਿਣਾ ਚਾਹੁੰਦੇ?
ਮੈਂ ਇਹੀ ਕਹੂੰਗਾ।
ਇਸ ਰੋਸ ਵਿੱਚ ਅਸੀਂ ਅੱਜ ਉਹਨਾਂ ਦਾ ਪਾਕਿਸਤਾਨ ਦਾ ਮੁਰਦਾ ਫੂਕ ਰਹੇ ਹਾਂ, ਮੁਰਦਾ ਫੂਕ ਰਹੇ ਹਾਂ ਤੇ ਕੈਂਡਲ ਮਾਰਚ ਕਰਨ ਲੱਗੇ ਬਾਜ਼ਾਰ।
ਸੰਦੇਸ਼ ਕੀ ਦੇਣਾ ਚਾਹੁੰਦੇ ਸਰਕਾਰ ਨੂੰ, ਕੇਂਦਰ ਸਰਕਾਰ ਨੂੰ?
ਕੇਂਦਰ ਸਰਕਾਰ ਨੂੰ ਸੰਦੇਸ਼ ਇਹ ਦੇਣਾ ਚਾਹੁੰਦੇ ਆ ਵੀ ਇਹ ਪੂਰੀ ਇਨਕੁਆਇਰੀ ਹੋਣੀ ਚਾਹੀਦੀ, ਜਿਹੜਾ ਬੰਦਿਆਂ ਨੇ ਇਹ ਕੰਮ ਕੀਤਾ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ।
ਹਾਂਜੀ ਰੋਬੀ ਜੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ ਭੋਗਲ ਜੀ, ਮੈਂ ਇਹ ਜੋ ਪਹਿਲਗਾਮਾਂ 'ਚ ਆਪਣਾ ਇਹ ਅਟੈਕ ਹੋਇਆ ਹੈ ਉਗਰਵਾਦੀਆਂ ਵੱਲੋਂ, ਜੋ ਹਿੰਦੂ ਪਰਿਵਾਰਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਆ, ਅਸੀਂ ਇੱਕ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਨੂੰ ਇਹੀ ਸੰਦੇਸ਼ ਦੇ ਮੈਸੇਜ ਲਾਉਣਾ ਚਾਹੁੰਦੇ ਆ ਕਿ ਉਹਨਾਂ ਨੂੰ ਸਖਤ ਤੋਂ ਸਖਤ ਉਹਨਾਂ ਦੇ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਉਸ ਰੋਸ ਵਿੱਚ ਅੱਜ ਅਸੀਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਾ ਪੁਤਲਾ ਫੂਕ ਰਹੇ ਹਾਂ।
ਭੋਗਪੁਰ ਵੱਲੋਂ।
ਭੋਗਪੁਰ ਵੱਲੋਂ ਜੀ। ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ।